ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਅੱਜ 1 ਜਨਵਰੀ 2025, ਜਿਹੜਾ ਕਿ ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਬੈਠੇ ਹਾਂ, ਜਿਹੜਾ ਕਿ ਆਪਣੇ ਬਲਾਕ ਮਹਿਲ ਕਲਾਂ ਦਾ ਪੱਕਾ ਨਾਕਾ ਲੱਗਿਆ ਹੋਇਆ। ਇੱਥੇ ਆਪਣੇ ਗੁੰਮਟੀ ਵਾਲੇ ਵੀਰ, ਜਿਹੜੇ ਵੀ ਹੋਰ ਪਿੰਡ ਵਾਲੇ ਸਾਰੇ, ਇੱਧਰ ਸਾਡੇ ਨੌਜਵਾਨ ਆਗੂ ਜਿੰਨੇ ਵੀ ਸਾਰੇ ਬੈਠੇ ਆ, ਸਹੌਰ ਵਾਲੇ, ਹੋਰ ਕਿਹੜੇ ਪਿੰਡ ਕੋਈ ਹੈਗਾ ਆਪਣਾ ਵੀ? ਖਿਆਲੀ ਵਾਲੇ, ਗੰਗੋਰਾਂ ਵਾਲੇ, ਜਿੰਨੇ ਵੀ ਹੈਗੇ ਆ ਪਿੰਡ ਸਹਿੜੇ ਵਾਲੇ। ਸੋ ਭਰਾਵੋ, ਜਿਵੇਂ ਪਹਿਲਾਂ ਦੀ ਤਰ੍ਹਾਂ ਆਪਣਾ 26 ਤਰੀਕ ਤੋਂ ਲੈ ਕੇ ਇੱਥੇ ਰਾਤ ਨੂੰ ਨਾਕੇ ਲੱਗਦੇ ਆ, ਮਹਿਲ ਕਲਾਂ ਬਲਾਕ ਦਾ ਪੱਕਾ ਨਾਕਾ, ਉੱਥੇ ਧੂਣੀ ਲੱਗੀ ਹੋਈ ਆ। ਬਾਕੀ ਜਿਹੜੇ ਚਾਰ ਪੰਜ ਬੰਦੇ ਆ, ਉਹਨਾਂ ਨੂੰ ਸਟੇਜ ਵੱਲ ਭੇਜਿਆ ਹੋਇਆ, ਉਧਰ ਹੋ ਸਕਦਾ ਉਹ ਪੈਣਗੇ ਜਾ ਕੇ, ਮੁੜ ਕੇ ਵਾਪਸ ਇੱਥੇ ਆਉਣਗੇ। ਸੋ ਦੋਸਤੋ, ਮੋਰਚਾ ਪੀਕ ਤੇ ਪਹੁੰਚਿਆ ਹੋਇਆ, ਜਿੱਤ ਵੱਲ ਮੋਰਚਾ ਵਧਿਆ ਹੋਇਆ, ਕਿਉਂਕਿ ਪ੍ਰਧਾਨ ਨੂੰ ਅੱਜ ਬਹੁਤ ਦਿਨ ਹੋ ਗਏ, 37 ਦਿਨ ਹੋ ਗਏ ਅੱਜ ਮਰਨ ਵਰਤ ਤੇ ਬੈਠਿਆਂ ਨੂੰ। ਸੋ ਦੋਸਤੋ, ਵੱਡੀ ਗਿਣਤੀ ਦੇ ਵਿੱਚ ਆਪਾਂ ਆਈਏ, ਜਿਵੇਂ ਕਿ ਹੁਣ ਪਿੰਡਾਂ ਦੇ ਵਿੱਚ ਵੀਡੀਓ ਰਾਹੀਂ ਕਹਿਣਾ ਚਾਹੁੰਦਾ, ਜਿਵੇਂ ਕਿ ਆਪਣਾ ਰੱਖਿਆ ਵੀ 4 ਤਰੀਕ ਦਾ ਵੱਡਾ ਇਕੱਠ ਕਰਨਾ। ਸੋ ਭਰਾਵੋ, ਘੱਟੋ ਘੱਟ 4 ਤਰੀਕ ਨੂੰ ਆਪਾਂ ਲੱਖਾਂ ਦਾ ਇਕੱਠ ਕਰਨਾ। ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਜ਼ੋਰ ਲਾ ਕੇ ਸਾਰੇ ਖਨੌਰੀ ਬਾਰਡਰ ਤੇ ਪਹੁੰਚਣ। ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਸਾਡੇ ਜਿੰਨੇ ਵੀ ਬਜ਼ੁਰਗ, ਸਾਡੇ ਨੌਜਵਾਨ ਇੱਥੇ ਚੜ੍ਹਦੀ ਕਲਾ 'ਤੇ ਬੈਠੇ ਆ। ਕੋਲੇ ਡਾਂਗਾਂ ਦੇਖੋ, ਮੋਟੇ ਮੋਟੇ ਰੱਖੇ ਹੋਏ ਰੈਂਗਲੇ। ਸੋ ਭਰਾਵੋ, ਸਾਰੇ ਪੂਰੇ ਤਤਪਰ ਵੀ ਡੱਲੇਵਾਲ ਸਾਹਿਬ ਨੂੰ ਅਸੀਂ ਇੱਥੋਂ ਚੱਕਣ ਨਹੀਂ ਦੇਣਾ ਹੈਗਾ। ਹਰ ਹਾਲਤ ਮੰਗਾਂ ਮਨਵਾ ਕੇ ਆਪਾਂ ਵਾਪਸ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।